ਸਤਿ ਸ਼੍ਰੀ ਅਕਾਲ ਜੀ ਖਬਰ ਪੜਤਾਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਨੰਦਰ ਡੱਲਾ ਜੀ ਡੱਲਾ ਜੀ ਬਹੁਤ-ਬਹੁਤ ਸਵਾਗਤ ਹੈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਮਨਦੀਪ ਸਿੰਘ ਜੀ ਬਹੁਤ-ਬਹੁਤ ਧੰਨਵਾਦ ਤੁਹਾਡਾ ਵੀ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ ਜੀ ਡੱਲਾ ਜੀ ਕੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰਾਂ ਦੀ ਚੋਣ ਹੋਣੀ ਹੈ ਕਿ ਇੱਕ ਨਵਾਂ ਟੈਸਟ ਆ ਸੁਖਵੀਰ ਬਾਦਲ ਔਰ ਗਿਆਨੀ ਹਰਪ੍ਰੀਤ ਸਿੰਘ ਦਾ ਕਰਿਓ ਵਿਸ਼ਲੇਸ਼ਣ ਸਾਂਝਾ ਦੇਖੋ ਜਿਹੜੀ ਚੋਣ ਹੋਣੀ ਹੈ ਅਹੁਦੇਦਾਰਾਂ ਦੀ ਨਵੇਂ ਸਿਰੇ ਤੋਂ ਇਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਚੋਣ ਹੈ ਫਿਰ ਮੀਤ ਪ੍ਰਧਾਨ ਨੇ ਜੂਨੀਅਰ ਮੀਤ ਪ੍ਰਧਾਨ ਨੇ ਜਨਰਲ ਸਕੱਤਰ ਨੇ ਅੰਤਰਿੰਕ ਕਮੇਟੀ ਦੇ ਮੈਂਬਰ ਨੇ ਉਹਨਾਂ ਦੀ ਚੋਣ ਕੀਤੀ ਜਾਣੀ ਹੈ ਔਰ ਜਿਹੜਾ ਇਹ ਜਨਰਲ ਇਜਲਾਸ ਹੈ ਇਹ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਹੋਣਾ ਹੈ ਔਰ ਲਗਭਗ 12 ਵਜੇ ਦੇ ਆਸ-ਪਾਸ ਕਾਰਵਾਈ ਜਿਹੜੀ ਜਨਰਲ ਇਜਲਾਸ ਦੀ ਸ਼ੁਰੂ ਹੋਣੀ ਹੈ ਹੁਣ ਇੱਥੇ ਦੇਖਣ ਵਾਲੀ ਗੱਲ ਇਹ ਹੈ ਕਿ कुल 185 ਮੈਂਬਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਾਊਸ 'ਚ 170 ਇਲੈਕਟਡ ਲੋਕ ਵੋਟਾਂ ਨਾਲ ਚੁਣਦੇ ਨੇ 15 ਨਾਮਜ਼ਦ ਹੁੰਦੇ ਨੇ ਤੇ ਹੁਣ ਜਿਹੜੇ ਸਰਗਰਮ ਮੈਂਬਰ ਜਿਹੜੇ ਰਿਪੋਰਟ ਹੋ ਰਹੇ ਨੇ ਵੱਖ-ਵੱਖ মিডিਆ ਸਰੋਤਾਂ ਜ਼ਰੀਏ 148 ਸਰਗਰਮ ਨੇ ਔਰ 33 ਮੈਂਬਰ ਨੇ ਜਿਹੜੇ ਉਹ ਦੁਨੀਆ ਤੋਂ ਜਾ ਚੁੱਕੇ ਨੇ ਔਰ ਚਾਰਾਂ ਨੇ ਅਸਤੀਫਾ ਦਿੱਤਾ ਹੋਇਆ ਸੋ કુલ 148 ਮੈਂਬਰ ਸਰਗਰਮ ਨੇ ਇਹਨਾਂ ਨੇ ਵੋਟਾਂ ਪਾਉਣੀਆਂ ਨੇ ਇਹਦੀ ਪ੍ਰਕਿਰਿਆ ਆਮ ਤੌਰ ਤੇ ਇਸ ਰੂਪ ਚ ਹੁੰਦੀ ਹੈ ਕਿ ਇੱਕ ਮੈਂਬਰ ਇੱਕ ਨਾਮ ਪੇਸ਼ ਕਰਦਾ ਹੈ ਤੇ ਦੂਜਾ ਤਾਇਦ ਕਰੇਗਾ ਜੇਕਰ ਸਰਬਸੰਮਤੀ ਨਹੀਂ ਹੋਈ ਤਾਂ ਫਿਰ VOTING ਹੋਣੀ ਹੈ ਹੁਣ ਸਰਬਸੰਮਤੀ ਤਾਂ ਨਹੀਂ ਹੁੰਦੀ ਕਿਉਂਕਿ ਜਿਵੇਂ ਤੁਸੀਂ ਸ਼ੁਰੂ ਚ ਸਵਾਲ ਕੀਤਾ ਸੁਖਵੀਰ ਸਿੰਘ ਬਾਦਲ ਪਰ ਗਿਆਨੀ ਹਰਪੀ ਸਿੰਘ ਦੋਵੇਂ ਧਿਰਾਂ ਨੇ ਜਿਹੜੀਆਂ ਉਹ ਮੁੱਖ ਰੂਪ ਦੇ ਵਿੱਚ ਆਹਮੋ ਸਾਹਮਣੇ ਹੋਣਗੀਆਂ ਪਿਛਲੀ ਵਾਰੀ ਜਿਹੜੀ ਧਿਰ ਸਾਹਮਣੇ ਸੀ ਉਸੀ ਸੁਧਾਰ ਲੈਰ ਸੁਧਾਰ ਲੈਰ ਵੱਲੋਂ ਪਿਛਲੀ ਵਾਰੀ ਬੀਬੀ ਜਗੀਰ ਕੌਰ ਨੂੰ ਕੈਂਡੀਡੇਟ ਬਣਾਇਆ ਗਿਆ ਸੀ ਔਰ ਜੇ ਅਸੀਂ ਪਿਛਲੀ ਵਾਰ ਦਾ ਰਿਕਾਰਡ ਦੇਖੀਏ ਤੇ 107 ਵੋਟਾਂ ਹਾਸਲ ਹੋਈਆਂ ਸੀ ਹਰਜਿੰਦਰ ਸਿੰਘ ਧਾਮੀ ਨੂੰ ਪਿਛਲੀ ਵਾਰੀ ਔਰ ਬੀਬੀ ਜਗੀਰ ਕੌਰ ਨੂੰ ਪਈਆਂ ਸੀ 33 ਵੋਟਾਂ ਔਰ ਕੁੱਲ 142 ਵੋਟਾਂ ਪਈਆਂ ਸੀ ਦੋ ਵੋਟਾਂ ਰੱਦ ਹੋਈਆਂ ਸੀ ਹੁਣ ਸਵਾਲ ਇਹ ਹੈ ਕਿ ਇਸ ਵਾਰ ਕੈਂਡੀਡੇਟ ਪੁਨਰਸੁਰਜੀ ਤਕਾਲੀਦਾਲ ਭਾਗ ਵਿਗਿਆਨੀ ਹਰਪੀ ਸਿੰਘ ਵਾਲੇ ਪਾਸਿਓਂ ਕੌਣ ਆਉਂਦਾ ਔਰ ਸੁਖਬੀਰ ਸਿੰਘ ਬਾਦਲ ਵਾਲੇ ਪਾਸਿਓਂ ਕੌਣ ਆਉਂਦਾ ਆਮ ਤੌਰ ਤੇ ਜੇ ਅਸੀਂ ਪਿਛਲੇ ਦਿਨਾਂ ਦੀ ਕਵਾਇਦ ਦੇਖੀਏ ਇੱਕ ਵਾਰ ਇਹ ਗੱਲ ਲੱਗੀ ਸੀ ਕਿ ਸੁਖਬੀਰ ਸਿੰਘ ਬਾਦਲ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਤੌਰ ਦੇ ਉੱਤੇ ਕਿਸੇ ਹੋਰ ਨੂੰ ਅੱਗੇ ਵਧਾ ਸਕਦੇ ਨੇ ਭਾਵੇਂ ਇਹ ਦਾਅਵੇ ਕੀਤੇ ਜਾਂਦੇ ਨੇ ਕਿ ਜਿਹੜਾ ਫੈਸਲਾ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਕਰਨਾ ਹੈ ਲੇਕਿਨ ਪੁਰਾਣੇ ਸਮਿਆਂ 'ਚ ਵੀ ਅਸੀਂ ਦੇਖਿਆ ਪ੍ਰਕਾਸ਼ ਸਿੰਘ ਬਾਦਲ ਪਾਰਟੀ ਪ੍ਰਧਾਨ ਹੋਣ ਦੇ ਨਾਤੇ ਜਾਂ ਜਦੋਂ ਉਹ ਮੁੱਖ ਮੰਤਰੀ ਵੀ ਸੀ ਤੇ ਉਹ ਵੱਖ-ਵੱਖ ਜਿਹੜੇ ਐਸਡੀਪੀਸੀ ਮੈਂਬਰ ਨੇ ਉਹਨਾਂ ਨੂੰ ਮਿਲਿਆ ਕਰਦੇ ਸੀ ਉਹਨਾਂ ਦਾ ਓਪੀਨੀਅਨ ਉਹਨਾਂ ਦੀ ਰਾਏ ਲਿਆ ਕਰਦੇ ਸੀ ਸੁਖਵੀਰ ਸਿੰਘ ਬਾਦਲ ਵੀ ਐਸਡੀਪੀਸੀ ਮੈਂਬਰਾਂ ਨੂੰ ਮਿਲ ਰਹੇ ਨੇ ਉਹਨਾਂ ਦਾ ਓਪੀਨੀਅਨ ਲੈ ਰਹੇ ਨੇ ਕਿਉਂਕਿ ਉਹ ਆਪਣੀ ਧਿਰ ਦੇ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੀ ਧਿਰ ਦੇ ਪ੍ਰਧਾਨ ਨੇ ਤੇ ਇਹਨਾਂ ਕੋਲੇ ਹਜੇ ਪ੍ਰਬੰਧ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਔਰ ਇੱਕ ਦਹਾਕੇ ਤੋਂ ਜ਼ਿਆਦਾ ਸਮਾਂ ਹੋ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਤਾਂ ਨਹੀਂ ਹੋਈਆਂ ਇਹ ਵੋਟਾਂ ਨਹੀਂ ਪਈਆਂ ਔਰ ਉਮੀਦ ਸੀ ਕਿ ਇਸ ਵਾਰੀ ਇਹ ਵੋਟਾਂ ਜਿਹੜੀਆਂ ਨੇ ਅਕਤੂਬਰ ਜਾਂ ਨਵੰਬਰ ਚ ਪੈ ਸਕਦੀਆਂ ਨੇ ਇਹ ਗੱਲਾਂ ਚੱਲੀਆਂ ਸੀ ਪਰ ਇੱਕ ਮਾਮਲੇ ਦੇ ਵਿੱਚ ਅਦਾਲਤ ਦੇ ਵਿੱਚ ਕੇਸ ਲੱਗਿਆ ਹੋਇਆ ਹੈ ਸ਼ਾਇਦ ਉਹਦਾ ਹਜੇ ਨਿਪਟਾਰਾ ਨਹੀਂ ਇਹ ਇੰਜ ਕਹਿ ਲੋ ਕਿ ਜਿਹੜਾ ਕੇਂਦਰੀ ਗ੍ਰਹਿ ਮੰਤਰਾਲਾ ਉਹ ਹਜੇ ਢਿੱਲਮੱਠ ਦਾ ਰਵਈਆ ਹੈ ਡਬਲ ਮਾਈਂਡਡ ਹੈ ਕਿ ਵੋਟਾਂ ਕਰਾਈਏ ਨਾ ਕਰਾਈਏ ਵਿੱਚ ਵਿੱਚ ਕਿਤੇ ਇਹ ਵੀ ਗੱਲ ਆਉਂਦੀ ਹੈ ਕਿ ਭਵਿੱਖ ਵਿੱਚ ਭਾਜਪਾ ਔਰ ਅਕਾਲੀ ਦਲ ਦੀ ਸਾਂਝ ਦੀ ਸੰਭਾਵਨਾ ਦੇ ਮੱਦੇਨਜ਼ਰ ਵੀ ਹਜੇ ਐਸਪੀਸੀ ਦੀਆਂ ਚੋਣਾਂ ਕੇਂਦਰ ਸਰਕਾਰ ਨਹੀਂ ਕਰਾ ਰਹੀ ਕਿ ਹੋਣੀਆਂ ਤਾਂ ਚਾਹੀਦੀਆਂ ਨੇ ਦੇਖੋ ਹਰ 5 ਸਾਲ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਿਹੜੀ ਜਿਹੜਾ ਕਾਰਜਕਾਲ ਹੈ ਉਤਪਾਦ ਹੋ ਜਾਣੀਆਂ ਚਾਹੀਦੀਆਂ ਨੇ ਪਰ ਇਹ ਹੁੰਦੀਆਂ ਨਹੀਂ ਇਹ ਸਭ ਤੋਂ ਵੱਡਾ ਅਣਕ ਹੈ ਔਰ ਜਦੋਂ ਅਕਾਲੀ ਭਾਜਪਾ ਸੱਤਾ 'ਚ ਸੀ ਉਦੋਂ ਕਿਤੇ ਨਾ ਕਿਤੇ ਜਿਹੜੀ ਅਕਾਲੀ ਦਲ ਦੀ ਧਿਰ ਸੀ ਉਹਨਾਂ ਨੂੰ ਇਹ ਮaafਕ ਵੀ ਸੀ ਕਿ ਚੋਣਾ ਨਾ ਹੋਣ ਇਸੇ ਤਰ੍ਹਾਂ ਜਿਹੜਾ ਹਾਊਸ ਹੈ ਉਹਦੀ ਮਿਆਦ ਅੱਗੇ ਵਧਦੀ ਜਾਵੇ ਅਣ ਐਲਾਨੇ ਤੌਰ ਤੇ ਹਾਲਾਂਕਿ ਉਹ ਆਪਣੇ ਵੱਲੋਂ ਨਹੀਂ ਕਹਿੰਦੇ ਕਿ ਅਸੀਂ ਕਦੀ ਇਹ ਵੋਟਾਂ ਨਹੀਂ ਹੋਣ ਦਿੱਤੀਆਂ ਲੇਕਿਨ ਜਿਹੜੀ ਸੱਤਾ ਧਿਰ ਸੀ ਜਿਹਦੀ ਭਾਜਪਾ ਨਾਲ ਸ਼ਾਨ ਸੀ ਉਹਨਾਂ ਨੂੰ ਇਹ ਮਾਫਕ ਸੀ ਕਿ ਅਗਰ ਵੋਟਾਂ ਨਹੀਂ ਹੁੰਦੀਆਂ ਚੋਣਾਂ ਨਹੀਂ ਹੁੰਦੀਆਂ ਕੋਸ਼ਿਸ਼ਾਂ ਹੋਈਆਂ ਕਈ ਵਾਰੀ ਸੁਖਵੀਰ ਬਾਦਲ ਦੀ ਧਿਰ ਨੂੰ ਹਰਾਉਣ ਦੀਆਂ ਲੇਕਿਨ ਹਾਲੇ ਤੱਕ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 'ਚ ਸੁਖਵੀਰ ਬਾਦਲ ਦੀ ਧਿਰ ਹਾਰੀ ਨਹੀਂ ਇਹ ਗੱਲ ਵੱਡੀ ਹੈ ਪਰ ਜਿਹੜੀ ਜਿਹੜੀਆਂ ਹੁਣ ਆ 3 ਨਵੰਬਰ ਨੂੰ ਜਿਹੜਾ ਇਜਲਾਸ ਸੱਦਿਆ ਗਿਆ ਇਹਦੇ ਵਿੱਚ ਮਨਦੀਪ ਸਿੰਘ ਜੀ ਸਿਰਫ ਅਹੁਦੇਦਾਰਾਂ ਦੀ ਚੋਣ ਹੋਣੀ ਹੈ ਜਿਹੜੀ ਹਰ ਸਾਲ ਹੋ ਜਾਂਦੀ ਹੈ ਪਿਛਲੀ ਵਾਰੀ ਵੀ ਇਹ ਅਕਤੂਬਰ 'ਚ ਹੋ ਗਈ ਸੀ ਹੁਣ ਨਵੰਬਰ ਚ ਹੈ 3 ਨਵੰਬਰ ਨੂੰ ਹੈ ਹੁਣ ਦੇਖਣ ਵਾਲੀ ਗੱਲ ਇਹ ਰਹੂਗੀ ਕਿ ਕੀ ਹਰਜਿੰਦਰ ਸਿੰਘ ਧਾਮੀ ਮੋੜ ਕੈਂਡੀਡੇਟ ਬਣਦੇ ਨੇ ਕੀ ਬਤੌਰ ਪ੍ਰਧਾਨ ਜਿਹੜਾ ਸਭ ਤੋਂ ਪਹਿਲਾਂ ਨਾਮ ਤਜਵੀਜ਼ ਕੀਤਾ ਜਾਣਾ ਹੈ ਕਿਸੇ ਮੈਂਬਰ ਵੱਲੋਂ ਅਕਾਲੀ ਦਲ ਨਾਲ ਸੰਬੰਧਿਤ ਧਿਰ ਵੱਲੋਂ ਕੀ ਉਹ ਹਰਜਿੰਦਰ ਸਿੰਘ ਧਾਮੀ ਦਾ ਕਰਦੇ ਨੇ ਜਾਂ ਕਿਸੇ ਹੋਰ ਦਾ ਕਰਦੇ ਨੇ ਇਹ ਬਹੁਤ ਮਹੱਤਵਪੂਰਨ ਹੋਏਗਾ ਪਿਛਲੇ ਸਮੇਂ 'ਚ ਹਰਜਿੰਦਰ ਸਿੰਘ ਧਾਮੀ ਅਸਤੀਫਾ ਦੇ ਗਏ ਸੀ لیکن پھر شکویر باضل نے جا کے منایا اس کر کے ਜਦੋਂ شکویر باضل نے جا کے منایا تے ਹਰਜਿੰਦਰ ਸਿੰਘ ਧਾਮੀ واپس آ گئے اے ਸੁਭਾਵਨਾ ਤਾਂ ਘਟ ਹੈ کہ شکویر باضل ਹੁਣ یا এসজিপিਸੀ ਦੇ ਮੈਂਬਰ ਹਰਜਿੰਦਰ ਧਾਮੀ ਦੀ ਜਗ੍ਹਾ ਕਿਸੇ ਹੋਰ ਨੂੰ ਅੱਗੇ ਲੈ ਕੇ ਆਉਣਗੇ سو ਇਹ ਮੰਨਿਆ ਜਾ ਰਿਹਾ ਕਿ ਹਰਜਿੰਦਰ ਸਿੰਘ ਧਾਮੀ ਹੀ ਉਮੀਦਵਾਰ ਹੋ ਸਕਤੇ ਨੇ ਹਾ کوئی راتوں رات ਉਲਟ ਫੇਰ ਕਰ ਦੇਣ ਅਕਾਲੀ ਦਲ ਵਾਲੇ ਗੱਲ ਵੱਖਰੀ ਹੈ لیکن ਹੁਣ ਦੂਜਾ ਪਾਸਾ ਪਿਛਲੀ ਵਾਰੀ ਚੋਣ ਲੜੇ ਸੀ ਬੀਬੀ ਜਗੀਰਕਾਰ ਔਰ ਮੀਟਿੰਗ ਹੋਈ ਹੈ ਅੱਜ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਅਗਵਾਈ ਦੇ ਵਿੱਚ ਪੁਨਰ ਸੁਜੀਤ ਅਕਾਲੀ ਦਲ ਦੀ ਉਹਨਾਂ ਦੀ ਵਰਕਿੰਗ ਕਮੇਟੀ ਸੀ ਉਹਨਾਂ ਦੇ ਹੋਰ ਮਹੱਤਵਪੂਰਨ ਅਹੁਦੇਦਾਰ ਸੀ ਐਸਜੀਪੀਸੀ ਦੇ ਮੈਂਬਰ ਸੀ ਇਹਨਾਂ ਸਾਰਿਆਂ ਨੇ ਜਿਹੜੀ ਮੀਟਿੰਗ ਕੀਤੀ ਹੈ ਇਹਨਾਂ ਨੇ ਫੈਸਲਾ ਐਸਜੀਪੀਸੀ ਮੈਂਬਰਾਂ ਤੇ ਛੱਡਤਾ ਕੱਲ ਇਜਲਾਸ ਤੋਂ ਪਹਿਲਾਂ ਪੁਨਰ ਸੁਜੀਤ ਅਕਾਲੀ ਦਲ ਇਹਨਾਂ ਦੇ ਜਿਹੜੇ ਐਸਜੀਪੀਸੀ ਮੈਂਬਰ ਨੇ ਜਾਂ ਕੁਝ ਇਹਨਾਂ ਦੇ ਸਮਰਥਕ ਐਸਜੀਪੀਸੀ ਮੈਂਬਰ ਨੇ ਉਹ ਸਾਰੇ ਜਨਰਲ اجلاس ਵਿੱਚ ਜਾਣ ਤੋਂ ਪਹਿਲਾਂ ਇੱਕ ਵਾਰੀ ਫੇਰ ਮੀਟਿੰਗ ਕਰਨਗੇ ਤੇ ਫੇਰ ਤੈਅ ਕਰਨਗੇ ਕਿ ਉਹਨਾਂ ਨੇ ਕੀ ਕਰਨਾ ਹੈ ਭਾਵ ਜਿੱਡੇ ਜ਼ੋਰ ਸ਼ੋਰ ਦੇ ਨਾਲ ਪੁਨਰ ਸੁਜੀਤ ਅਕਾਲੀ ਦਲ ਐਸਜੀਪੀਸੀ ਦੀ ਪ੍ਰਧਾਨ ਦੀ ਚੋਣ ਦੇ ਵਿੱਚ ਸਰਗਰਮ ਨਜ਼ਰ ਆਉਣਾ ਚਾਹੀਦਾ ਸੀ ਸ਼ਾਇਦ ਉਹਡਾ ਸਰਗਰਮ ਨਜ਼ਰ ਨਹੀਂ ਆ ਰਿਹਾ ਇਹਦੇ ਪਿੱਛੇ ਕਾਰਨ ਕੀ ਹੈ ਇਹ ਤਾਂ ਹਜੇ ਤੱਕ ਸਾਹਮਣੇ ਨਹੀਂ ਆਏ ਪਰ ਮੈਂ ਇਹ ਜ਼ਰੂਰ ਦੱਸਦਾ ਪਿਛਲੀ ਵਾਰੀ ਜਦੋਂ ਬੀਬੀ ਜ਼ਕੀਰ ਖੌਰ ਚੋਣ ਲੜੇ ਉਹਨਾਂ ਨੇ ਪਹਿਲਾਂ ਹੀ ਚੋਣ ਲੜਨ ਦਾ ਐਲਾਨ ਕਰ ਦਿੱਤਾ ਸੀ ਕਿ ਉਹ ਬਹੁਤ ਜ਼ਿਆਦਾ ਸਰਗਰਮ ਸੀ ਉਹਨਾਂ ਨੇ 33 ਵੋਟਾਂ ਵੀ ਹਾਸਲ ਕੀਤੀਆਂ ਸੀ ਹੁਣ ਜਦੋਂ ਪੁਨਰਸੁਰਜੀਤ ਅਕਾਲੀ ਦਲ ਹੋ ਚੁੱਕਿਆ ਹੈ ਪੰਜ ਮੈਂਬਰੀ ਕਮੇਟੀ ਦੀ ਭਰਤੀ ਤੋਂ ਬਾਅਦ ਇਹਨਾਂ ਨੇ ਅਕਾਲੀ ਦਲ ਨੂੰ ਪੁਨਰਸੁਰਜੀਤ ਕਰਤਾ ਬਹੁਤ ਸਾਰੇ ਐਸਜੀਪੀਸੀ ਮੈਂਬਰ ਦਾਵਾ ਕੀਤਾ ਜਾ ਰਿਹਾ ਇਹਨਾਂ ਦੇ ਨਾਲ ਨੇ ਹੁਣ ਪੁਨਰਸੁਰਜੀਤ ਧਿਰ ਦੇ ਨਾਲ ਕਿੰਨੇ ਐਸਜੀਪੀਸੀ ਮੈਂਬਰ ਨੇ ਇਸ ਗੱਲ ਨੇ ਤੈਅ ਕਰਨਾ ਹੈ ਕਿ ਇਹਨਾਂ ਦੀ ਤਾਕਤ ਜਨਰਲ اجلاس ਦੇ ਹਾਊਸ ਵਿੱਚ ਕਿੰਨੀ ਹੈ ਅਗਰ ਪਿਛਲੀ ਵਾਰੀ ਹਰਜਿੰਦਰ ਸਿੰਘ ਧਾਮੀ 107 ਵੋਟਾਂ ਤੇ ਜਿੱਤਿਆ ਸੀ ਅਗਰ ਫੇਰ ਹਰਜਿੰਦਰ ਸਿੰਘ ਧਾਮੀ 100 ਤੋਂ ਵੱਧ ਵੋਟਾਂ ਤੇ ਜਿੱਤਦੇ ਨੇ ਫੇਰ ਇਹ ਮੰਨਿਆ ਜਾਊਗਾ ਕਿ ਭਾਵੇਂ ਪੁਨਰ ਸੁਰਜੀਤ ਹੋ ਗਿਆ ਅਕਾਲੀ ਦਲ ਭਾਵੇਂ ਵੱਖਰੀ ਧਿਰ ਦੇ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣ ਗਏ ਭਾਵੇਂ ਗਿਆਨੀ ਹਰਪ੍ਰੀਤ ਸਿੰਘ ਨੇ ਬਿਆਨ ਵੀ ਦਿੱਤਾ ਸੀ ਕਿ ਹੁਣ ਅਸੀਂ ਐਸਜੀਪੀਸੀ ਦਾ ਪ੍ਰਬੰਧ ਵੀ ਹਾਸਲ ਕਰਨਾ ਹੈ ਪਰ ਅਗਰ ਹਰਜਿੰਦਰ ਸਿੰਘ ਧਾਮੀ ਜਾਂ ਦੂਜੀ ਤਰ ਦਾ ਕੋਈ ਵੀ ਕੈਂਡੀਡੇਟ 100 ਤੋਂ ਵੱਧ ਵੋਟਾਂ ਨਾਲ ਜਿੱਤਦਾ ਹੈ ਫਿਰ ਇਹ ਮੰਨਿਆ ਜਾਊਗਾ ਕਿ ਜਿਹੜੇ ਯਾਨੀ ਹਰਪ੍ਰੀਤ ਸਿੰਘ ਨੇ ਜਾਂ ਇਹਨਾਂ ਦੀ ਧਿਰ ਹੈ ਹਜੇ ਵੀ ਇਹਦੀ ਤਾਕਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਐਡੀ ਨਹੀਂ ਹੈ ਕਿ ਇਹ ਸੁਖਬੀਰ ਸਿੰਘ ਬਾਦਲ ਨੂੰ ਮੌਜੂਦਾ ਐਸਪੀਸੀ ਹਾਊਸ ਦੇ ਰਹਿੰਦੇ ਹਟਾ ਸਕਣ ਜਾਂ ਬਦਲ ਸਕਣ ਪ੍ਰਬੰਧ ਬਦਲ ਸਕਣ ਚਲੋ ਸੁਖਬੀਰ ਨੂੰ ਹਟਾਉਣਾ ਤਾਂ ਕੀ ਹੈ ਪ੍ਰਬੰਧ ਬਦਲ ਸਕਣ ਇਸ ਕਰਕੇ ਮਨਦੀਪ ਸਿੰਘ ਜੀ ਸਾਰਾ ਫੈਸਲਾ ਹੋਣਾ ਹੈ ਜਦੋਂ ਕੱਲ ਜਨਰਲ ਇਜਲਾਸ ਦੇ ਵਿੱਚ ਵੋਟਾਂ ਪੈਣ ਨੇ ਹੁਣ ਇੱਕ ਤਾਂ ਬੀਬੀ ਜਗੀਰ ਕੌਰ ਨੇ ਕਈ ਐਸਟਪੀਸੀ ਮੈਂਬਰ ਨੇ ਇਸਤੇਰ ਦੇ ਪਰ ਉਹ ਹੈ ਕਿੰਨੇ ਨੇ ਕੀ ਉਹ ਸ਼ਕਤੀ ਪ੍ਰਦਰਸ਼ਨ ਦੇ ਤੌਰ ਦੇ ਉੱਤੇ ਚੋਣ ਲੜਨ ਦਾ ਫੈਸਲਾ ਕਰਦੇ ਨੇ ਹਜੇ ਤੱਕ ਇਹ ਤੈ ਨਹੀਂ ਹੋਇਆ ਕਿ ਪੁਨਰ ਸੁਰਜੀਤ ਅਕਾਲੀ ਦਲ ਵੱਲੋਂ ਕੈਂਡੀਡੇਟ ਚੋਣ ਲੜੇਗਾ ਜਾਂ ਨਹੀਂ ਲੜੇਗਾ ਅਗਰ ਚੋਣ ਲੜਦੇ ਨੇ ਕਿੰਨੀਆਂ ਵੋਟਾਂ ਮਿਲਦੀਆਂ ਨੇ ਇਹਦੇ ਉੱਪਰ ਨਿਰਭਰ ਕਰੇਗੀ ਭਵਿੱਖ ਦੀ ਸਿਆਸਤ ਉਂਝ ਜਦੋਂ ਪੁਨਰਸਜੀਤ ਅਕਾਲੀ ਦਲ ਹੋਂਦ ਦੇ ਵਿੱਚ ਆਇਆ ਇਹ ਮੰਨਿਆ ਜਾ ਰਿਹਾ ਸੀ ਕਿ ਅਕਾਲੀ ਸਿਆਸਤ ਦੇ ਵਿੱਚ ਬਹੁਤ ਵੱਡਾ ਬਦਲਾ ਆਇਆ ਨਹੀਂ ਬਦਲਾ ਆਇਆ ਸੀ ਕਿਉਂਕਿ ਸੱਤ ਮੈਂਬਰੀ ਕਮੇਟੀ ਜਦੋਂ ਜਥੇਦਾਰ ਸਹਿਬਾਨਾ ਨੇ ਬਣਾਈ ਸੀ ਉਸ ਤੋਂ ਬਾਅਦ ਉਹ ਪੰਜ ਮੈਂਬਰੀ ਕਮੇਟੀ ਰਹਿ ਗਈ ਤੇ ਉਸ ਪੰਜ ਮੈਂਬਰੀ ਕਮੇਟੀ ਨੇ ਭਰਤੀ ਵੀ ਕੀਤੀ ਉਹ ਭਰਤੀ ਕਮੇਟੀ ਪਿੰਡ-ਪਿੰਡ ਚ ਗਈ ਲੋਕਾਂ ਨੂੰ ਜਾਗਰੂਕ ਕੀਤਾ ਬਹੁਤ ਸਾਰੇ ਚੈਲੰਜ ਆਏ ਉਸ ਵੇਲੇ ਸਾਨੂੰ ਪਤਾ ਹੈ ਕਿ ਕਣਕ ਦੀ ਬਜਾਈ ਸੀ ਉਸ ਤੋਂ ਬਾਅਦ ਜੰਗ ਦਾ ਮਾਹੌਲ ਬਣ ਗਿਆ ਪਾਕਿਸਤਾਨ ਦੇ ਨਾਲ ਸੋ ਕਈ ਚੁਣੌਤੀਆਂ ਨੇ ਜਿਹੜੀਆਂ ਉਸ ਤੋਂ ਬਾਅਦ ਹੜਾਂ ਦੀ ਸਥਿਤੀ ਵੀ ਅਸੀਂ ਵੇਖੀ ਸੋ ਕਈ ਚੁਣੌਤੀਆਂ ਨੇ ਜਿਹੜੀਆਂ ਹਾਲਾਂਕਿ ਹੜਾ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਹੀ 11 ਅਗਸਤ ਨੂੰ ਹੀ ਜਿਹੜਾ ਹੈਗਾ ਅ ਜਨਰਲ ਇਜਲਾਸ ਸੱਦਿਆ ਗਿਆ ਸੀ ਪੰਜ ਮੈਂਬਰੀ ਕਮੇਟੀ ਵੱਲੋਂ ਜਿਸ ਤੋਂ ਬਾਅਦ ਇਹਨਾਂ ਨੇ ਡੈਲੀਗੇਟ ਚੋਣ ਹੋਈ ਸੀ ਡੈਲੀਗੇਟ ਇਜਲਾਸ ਸੱਦਿਆ ਗਿਆ ਸੀ ਔਰ ਉਹਦੇ ਵਿੱਚ ਫਿਰ ਪ੍ਰਧਾਨ ਚੁਣੇ ਗਏ ਸੀ ਯਾਨੀ ਹਰਪੀਤ ਸਿੰਘ 11 ਅਗਸਤ ਨੂੰ ਇਹਦਾ ਮਤਲਬ ਹੈ ਕਿ ਦਿਨ ਬਹੁਤ ਥੋੜੇ ਸੀ 11 ਜਾਂ 12 ਅਗਸਤ ਨੂੰ ਉਸ ਤੋਂ ਬਾਅਦ ਅਸੀਂ ਦੇਖਿਆ ਕਿ ਜਿਹੜੇ ਸਾਨੂੰ ਹੜਾਗੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੁਣ ਜਿਹੜਾ ਇੱਕ ਸੰਗਠਨ ਪੁਨਰਸੁਰਜੀਤ ਅਕਾਲੀ ਦਲ ਦਾ ਬਣਿਆ ਹੈ ਸੰਗਠਨ ਵੱਡਾ ਬਣਿਆ ਹੈ ਜ਼ਿਲ੍ਹਾ ਪੱਦਰ ਦੇ ਉੱਤੇ ਸੰਗਠਨ ਬਣਨ ਦੀ ਪ੍ਰਕਿਰਿਆ ਜਾਰੀ ਹੈ ਲੇਕਿਨ ਜੇ ਅਸੀਂ ਦੂਜੇ ਪਾਸੇ ਦੇਖੀਏ ਤੇ ਸੁਖਵੀਰ ਸਿੰਘ ਬਾਦਲ ਨੇ ਹੜ੍ਹਾਂ ਤੋਂ ਪਹਿਲਾਂ ਜੋ ਸਥਿਤੀ ਸੀ ਸੁਖਵੀਰ ਸਿੰਘ ਬਾਦਲ ਦੀ ਹੜ੍ਹਾਂ ਤੋਂ ਬਾਅਦ ਸੁਖਵੀਰ ਸਿੰਘ ਬਾਦਲ ਦੀ ਸਥਿਤੀ ਦੇ ਵਿੱਚ ਥੋੜਾ ਸੁਧਾਰ ਹੋਇਆ ਸੁਖਵੀਰ ਸਿੰਘ ਬਾਦਲ ਦੀ ਮਾਨਤਾ ਨੂੰ ਲੈ ਕੇ ਕਹਿ ਲਈ ਜਾਂ ਅਕਸੈਪਟੇਬਿਲਟੀ ਨੂੰ ਲੈ ਕੇ ਕਹਿ ਲਈਏ ਹੁਣ ਵੀ ਮੈਂ ਦੇਖ ਰਿਹਾ ਸੀ ਅੱਜ ਵੀ ਸੁਖਵੀਰ ਸਿੰਘ ਬਾਦਲ ਦੀ ਧਿਰ ਵੱਲੋਂ ਕਈ ਥਾਂ ਜਿਹੜੇ ਨੇ ਉਹ ਟਰੱਕ ਭੇਜੇ ਗਏ ਬੀਜਾਂ ਦੇ ਟਰੱਕ ਭੇਜੇ ਗਏ ਤੂੜੀ ਦੇ ਟਰੱਕ ਭੇਜੇ ਗਏ ਲਗਾਤਾਰ ਜਿਹੜਾ ਪਸ਼ੂਆਂ ਦਾ ਅਚਾਰ ਹੈ ਉਹ ਵੀ ਅਕਾਲੀ ਦਲ ਦੀ ਸੁਖਵੀਰ ਬਾਦਲ ਦੀ ਢਿਰ ਵੱਲੋਂ ਭੇਜਿਆ ਜਾ ਰਿਹਾ ਲਗਾਤਾਰ ਮੈਂ ਉਹਨਾਂ ਦਾ ਸੋਸ਼ਲ ਮੀਡੀਆ 'ਚੋਂ ਦੇਖਦਾ ਤੇ ਗੱਲਾਂ ਸਾਹਮਣੇ ਆਉਂਦੀਆਂ ਨੇ ਮਨਪੀ 43 ਵੀ ਉਸੇ ਤਰ੍ਹਾਂ ਨਾਲ ਲੱਗੇ ਹੋਏ ਨੇ ਮਨਪੀ 43 ਲਗਾਤਾਰ ਕਿਤੇ ਤੂੜੀ ਭੇਜਣੀ ਹੈ ਕਿਤੇ ਅਚਾਰ ਭੇਜਣਾ ਹੈ ਬਹੁਤ ਸਾਰੇ ਜਿਹੜੇ ਘਰ ਟੁੱਟ ਗਏ ਸੀ ਉਹਨਾਂ ਦੇ ਹਲਕੇ 'ਚ ਵੀ ਜਿਹੜੇ ਘਰਾਂ ਨੂੰ ਨੁਕਸਾਨ ਹੋਇਆ ਸੀ ਮਨਪੀ 43 ਉਹਨਾਂ ਨੂੰ ਆਪ ਬਣਵਾ ਰਹੇ ਨੇ ਆਪਣੇ ਸਾਥੀਆਂ ਦੇ ਸਹਿਯੋਗ ਨਾਲ ਵਾਰਿਸ ਪੰਜਾਬ ਜਥੇਬੰਦੀ ਵਾਲੇ ਲੱਗੇ ਹੋਏ ਨੇ ਖੜਾ ਦੇ ਵਿੱਚ ਮਦਦ ਚਲੋ ਹੁਣ ਵੀ ਸਾਰੇ ਕਰ ਰਹੇ ਨੇ ਹਾਲਾਂਕਿ ਸੁਖਬੀਰ ਬਾਦਲ ਮਨਕੀਰਤ ਆਲਖ ਦਲਜੀਤ ਦੁਨਸਾਂਝ ਮਨਪੀਤਿਆਲੀ ਵਾਰਿਸ ਪੰਜਾਬ ਦੀ ਟੀਮ ਦੇ ਲੋਕ ਔਰ ਭਾਜਪਾ ਦੇ ਲੋਕ ਵੀ ਬਹੁਤ ਸਾਰੇ ਇਹਨਾਂ ਨੇ ਹਾਲਾਂਕਿ ਆਮ ਆਦਮੀ ਪਾਰਟੀ ਵੱਲੋਂ ਧਾਲੀਆਲ ਦਾ ਨਾਮ ਮੂਰੇ ਆਉਂਦਾ ਇਹ ਕੁਝ ਲੋਕ ਸੀ ਜਿਨ੍ਹਾਂ ਨੇ ਪ੍ਰਸਿੱਧੀ ਕੱਟੀ ਖੱਟੀ ਕੁਲਦੀਪ ਧਾਲੀਆਲ ਦਾ ਨਾਮ ਆਪ ਵੱਲੋਂ ਜਿਨ੍ਹਾਂ ਨੇ ਪ੍ਰਸਿੱਧੀ ਖੱਟੀ ਕੀ ਇਹਨਾਂ ਨੇ ਚੰਗਾ ਕੰਮ ਕੀਤਾ ਹੁਣ ਮੈਂ ਵਾਪਸ ਜੇ ਇਤਲਾਸ ਦੇ ਉੱਤੇ ਆ ਜਾ ਹੁਣ ਦੇਖਣਾ ਇਹ ਹੋਊਗਾ ਕਿ ਕੱਲ ਜਦੋਂ ਪ੍ਰਧਾਨਗੀ ਦੀ ਚੋਣ ਹੋਣੀ ਹੈ ਤੇ ਪੁਨਰ ਸੁਰਜੀਤ ਅਕਾਲੀ ਦਲ ਕਿੱਥੇ ਖੜਾ ਹੈ ਸੁਖਬੀਰ ਬਾਦਲ ਦੀ ਧਿਰ ਕਿੱਥੇ ਖੜੀ ਹੈ ਕਿੰਨੇ ਮੈਂਬਰ ਕਿਹੜੇ ਪਾਸੇ ਵੋਟਾਂ ਪਾਉਂਦੇ ਨੇ ਇਹਦੇ ਨਾਲ ਇੱਕ ਮੋਟਾ-ਮੋਟਾ ਅੰਦਾਜ਼ਾ ਅੱਜ ਦੀਆਂ ਸਥਿਤੀਆਂ ਦਾ ਲੱਗ ਜਾਏਗਾ ਕਿ ਅੱਜ ਇਹਨਾਂ ਪੋਲਿਟਿਕਲ ਪਾਰਟੀਆਂ ਦੀ ਸਥਿਤੀ ਕਿੱਥੇ ਹੈ ਔਰ ਇਹ ਬੜਾ ਦੇਖਣਾ ਦਿਲਚਸਪ ਰਹੇਗਾ ਉਮੀਦ ਕਰਦੇ ਹਾਂ ਕਿ ਚੋਣਾਂ ਸ਼ਾਂਤੀਪੂਰਵਕ ਤਰੀਕੇ ਨਾਲ ਹੋਣਗੀਆਂ ਇਹ ਉਮੀਦ ਕਰਦੇ ਹਾਂ ਹਾਲਾਂਕਿ ਜਿਹੜੀਆਂ ਚੌਕਸੀ ਏਜੰਸੀਆਂ ਨੇ ਪੰਜਾਬ ਦੀਆਂ ਜਾਂ ਸੁਰੱਖਿਆ ਏਜੰਸੀਆਂ ਨੇ ਉਹਨਾਂ ਨੇ ਵੀ ਸੁਰੱਖਿਆ ਦੇ ਮਨਦੀਪ ਸਿੰਘ ਜੀ ਚਾਕ ਚੌਬੰਦ ਇੰਤਜ਼ਾਮ ਨੇ ਜਿਹੜੇ ਉਹ ਕਰ ਰੱਖੇ ਨੇ ਪਰ ਇਹ ਚੋਣ ਬੜੀ ਮਹੱਤਵਪੂਰਨ ਹੈ ਜੀ ਇਹਦੇ ਵਿੱਚ ਪ੍ਰਧਾਨ ਕੌਣ ਬਣਦਾ ਜੀ ਡੱਲਾ ਜੀ ਇਹ ਵੀ ਗੱਲ ਸਾਂਝੀ ਕਰਿਓ ਉਹਦੇ ਨਾਲ ਨਾਲ ਹੀ ਕਿ ਐਸਜੀਪੀਸੀ ਦੇ ਕੱਲ ਆਉਣ ਵਾਲੇ ਨਤੀਜੇ ਤੋਂ ਬਾਅਦ ਤਰਨਤਾਰਨ ਜਿਮਨੀ ਚੋਣ ਤੇ ਦਾ ਕੀ ਅਸਰ ਪੈ ਸਕਦਾ ਦੇਖੋ ਕੱਲੀ ਤਰਨਤਾਰਨ ਜਿਮਨੀ ਚੋਣ ਦੀ ਪੰਜਾਬ ਦੀ ਅਕਾਲੀ ਸਿਆਸਤ ਤੇ ਦਾ ਕੀ ਅਸਰ ਪੈਣਾ ਹੈ ਮਨਦੀਪ ਸਿੰਘ ਜੀ ਇਹ ਵੀ ਬਹੁਤ ਮਹੱਤਵਪੂਰਨ ਗੱਲ ਹੈ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਜਿਸ ਤਰੀਕੇ ਨਾਲ ਪੁਨਰਸੁਰਜੀਤ ਅਕਾਲੀ ਦਲ ਦੇ ਪ੍ਰਧਾਨ ਬਣੇ ਉਹਨਾਂ ਨੂੰ ਬਹੁਤ ਵੱਡਾ ਸਮਰਥਨ ਮਿਲਿਆ ਕਿਉਂਕਿ ਸਭ ਤੋਂ ਵੱਡਾ ਸਮਰਥਨ ਪੰਜ ਮੈਂਬਰੀ ਕਮੇਟੀ ਨੂੰ ਉਸ ਤੋਂ ਪਹਿਲਾਂ ਮਿਲਿਆ ਸੀ ਜਿਨ੍ਹਾਂ ਨੇ 15 ਲੱਖ ਮੈਂਬਰ ਬਣਾਤੇ 15 ਲੱਖ ਮੈਂਬਰ ਬਣਨ ਤੋਂ ਬਾਅਦ ਪੰਜ ਮੈਂਬਰੀ ਕਮੇਟੀ ਨੂੰ ਸਮਰਥਨ ਮਿਲਿਆ ਲੋਕਾਂ ਨੇ ਭਰਤੀ ਕੀਤੀ ਹਮ ਹਮਾ ਕੇ ਲੋਕ ਮੈਂਬਰ ਬਣੇ ਔਰ ਉਹ ਗੱਲਾਂ ਜਿਹੜੀਆਂ ਚੈਲੰਜ ਆਲੀਆਂ ਸੀ ਕਿ ਚੋਣ ਨਿਸ਼ਾਨ ਕਿਹਦੇ ਕੋਲੇ ਜਾਏਗਾ ਅਸਲੀ ਅਕਾਲੀ ਦਲ ਕਿਹੜਾ ਹੈ ਉਹ ਗੱਲਾਂ ਉਸੇ ਤਰ੍ਹਾਂ ਨਾਲ ਖੜੀਆਂ ਨਹੀਂ ਸੁਖਬੀਰ ਸਿੰਘ ਬਾਦਲ ਦੀ ਧਿਰ ਵੱਲੋਂ ਉਦੋਂ ਚੈਲੰਜ ਕੀਤੇ ਗਏ ਕਿ ਅਸੀਂ ਪੁਨ ਸੁਜੀਤ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਅਸੀਂ ਇਹਨਾਂ ਨੂੰ ਚੈਲੰਜ ਕਰਾਂਗੇ ਨਾਮ ਦੇ ਉੱਤੇ ਉਦੋਂ ਗੱਲ ਆਈ ਕਿ ਇਹ ਸ਼੍ਰੋਮਣੀ ਅਕਾਲੀ ਦਲ ਨਹੀਂ ਕਹਿ ਸਕਦੇ ਆਪਣੇ ਆਪ ਨੂੰ ਉਹਨਾਂ ਨੇ ਤਾਂ ਭਰਤੀ ਇਸ ਗੱਲ ਤੇ ਕੀਤੀ ਸ਼੍ਰੋਮਣੀ ਅਕਾਲੀ ਦਲ ਦੀ ਪਰਚੀ ਤੇ ਕੀਤੀ ਸੋ ਪਰ ਦੇਖਿਆ ਜਾਵੇ ਤੇ ਦੋਵੇਂ ਤਰ੍ਹਾਂ ਹਾਲੇ ਤੱਕ ਵੀ ਕਿਸੇ ਕਾਨੂੰਨੀ ਲੜਾਈ ਦੇ ਵਿੱਚ ਪ੍ਰਤੱਖ ਤੌਰ ਤੇ ਸਾਨੂੰ ਦਿਖ ਰਿਹਾ ਹੋਵੇ ਕਾਨੂੰਨੀ ਲੜਾਈ ਦੇ ਵਿੱਚ ਨਹੀਂ ਹੋਈਆਂ ਹਾਂ ਕੋ ਚੁੱਪਚੀਪ ਤੇ ਕਾਨੂੰਨੀ ਲੜਾਈ ਚੱਲ ਰਹੀ ਹੋਵੇ ਗੱਲ ਵੱਖਰੀ ਹੈ ਇਹਦਾ ਮਤਲਬ ਹੈ ਦੋਵੇਂ ਤਰ੍ਹਾਂ ਇੱਕ ਦੂਜੇ ਦਾ ਭਾਰ ਤੋਲ ਰਹੀਆਂ ਨੇ ਮਨਪੀਤਿਆਲੀ ਔਰ ਪੰਥਕ ਕਾਉਂਸਲ ਉਹਨਾਂ ਦਾ ਅਜੰਡਾ ਸ੍ਰੀ ਅਕਾਲ ਤਖਤ ਸਾਹਿਬ ਦਾ ਜੋ ਹੁਕਮਨਾਮਾ ਸੀ ਉਹਦੀ ਰੌਸ਼ਨੀ 'ਚ ਉਹ ਹਜੇ ਵੀ ਰੁੱਝੇ ਹੋਏ ਨੇ ਮਨਪੀਤਿਆਲੀ ਵੀ ਔਰ ਬੀਬੀ ਸਤਵੰਤ ਕੌਰ ਵੀ ਕਿਉਂਕਿ ਜਿਸ ਡੈਲੀਗੇਟ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਚੁਣਿਆ ਉਸੇ ਡੈਲੀਗੇਟ ਇਜਲਾਸ ਨੇ ਬੀਬੀ ਸਤਵੰਤ ਕੌਰ ਨੂੰ ਚੇਅਰਪਰਸਨ ਚੁਣਿਆ ਪੰਥਕ ਕਾਉਂਸਲ ਦੀ ਪੰਥਕ ਕਾਉਂਸਲ ਦਾ ਜਿਹੜਾ ਅਜੰਡਾ ਹੈ ਉਹ ਇਹ ਕਿ ਸਾਰੀਆਂ ਧਿਰਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੀਆਂ ਸਮਰਪਤ ਨੇ ਉਹ ਇਕੱਠੀਆਂ ਹੋਣ ਪੰਥਕ ਏਕਤਾ ਹੋਵੇ ਤਾਂ ਕਿ ਸਤਾਈ ਦੇ ਵਿੱਚ ਪੰਥ ਦੀ ਸਰਕਾਰ ਬਣੇ ਮਨਪੀਤਿਆਲੀ ਵੀ ਉਸੇ ਏਜੰਡੇ ਤੇ ਨੇ ਤੁਸੀਂ ਵੇਖੋ ਪੁਨਰ ਸੁਜੀਤ ਅਕਾਲੀ ਦਲ ਦੇ ਵਿੱਚ ਵੀ ਮਨਪੀਤਿਆਲੀ ਨੇ ਕਿਸੇ ਅਹੁਦੇ ਨੂੰ ਤਰਜੀ ਨਹੀਂ ਦਿੱਤੀ ਮਨਪੀਤਿਆਲੀ ਦੀ ਤਰਜੀਹ ਨਾ ਅਹੁਦੇ ਨਾ ਐਮਪੀ ਐਮਐਲਏ ਬਣਨਾ ਹੈ ਜੋ ਅੱਜ ਦੀਆਂ ਸਥਿਤੀਆਂ ਨੇ ਕਿਉਂਕਿ ਮੈਂ ਜਿੰਨਾ ਕੁ ਦੇਖਿਆ ਆਲੇ ਦੁਆਲੇ ਤੋਂ ਮਨਪੀਤਿਆਲੀ ਦੇ ਆਲੇ ਦੁਆਲੇ ਤੋਂ ਵੀ ਸਨੇਹ ਇਹ ਆ ਰਹੇ ਨੇ ਕਿ ਮਨਪੀਤਿਆਲੀ ਭਾਵੇਂ ਚੋਣ ਹੀ ਨਾ ਲੜਨ ਉਹਨਾਂ ਦਾ ਇਹ ਟਾਰਗੇਟ ਨਹੀਂ ਹੈ ਉਹਨਾਂ ਦਾ ਟਾਰਗੇਟ ਇਹ ਹੈ ਕਿ ਅਗਰ ਪੰਥਕ ਸ਼ਕਤੀ ਇਕੱਠੀ ਹੋ ਜੇ ਤੇ ਪੰਥਕ ਸਰਕਾਰ ਬਣ ਸਕਦੀ ਹੈ ਉਹ ਉਸ ਪਲੇਟਫਾਰਮ ਨੂੰ ਤਕੜਾ ਕਰ ਰਹੇ ਨੇ ਜਿਹੜਾ ਪੰਥਕ ਕੌਂਸਲ ਹੈ ਤਾਂ ਕਿ ਸਿੱਖ ਭਾਈਚਾਰੇ ਦੇ ਵਿੱਚ ਸਿੱਖ ਕੌਮ ਦੇ ਵਿੱਚ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਵਿਵਾਦ ਰਹੇ ਨੇ ਉਹ ਵਿਵਾਦ ਨਾ ਉੱਠਣ ਯਾਨੀ ਹਰਪ੍ਰੀਤ ਸਿੰਘ ਵੀ ਉਸ ਦਿਸ਼ਾ 'ਚ ਸਰਗਰਮ ਨੇ ਇਕਬਾਲ ਸਿੰਘ ਝੁੰਦਾ ਸਰਗਰਮ ਨੇ ਕੱਲੇ ਮਨਪੀਤਿਆਲੀ ਦੀ ਗੱਲ ਨਹੀਂ ਇਹ ਨਾਲ ਨੇ ਇਕਬਾਲ ਸਿੰਘ ਝੁੰਦਾ ਨੇ ਔਰ ਸੰਤਾ ਸਿੰਘ ਮੈਦਪੁਰ ਨੇ ਇਹਨਾਂ ਦੇ ਵਿੱਚ ਬੀਬੀ ਸਤਵੰਤ ਕੌਰ ਤਾਂ ਚਲੋ ਹਾਈ ਨੇ ਔਰ ਬਟਾਲਾ ਸਾਹਿਬ ਵੱਡੇ ਬਟਾਲਾ ਸਾਹਿਬ ਦੇ ਪੁੱਤ ਗੁਰਪ੍ਰਤਾਪ ਬਡਾਲਾ ਉਹ ਵੀ ਅਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਨਾਲ ਹਰ ਸੰਭਵ ਇਹਨਾਂ ਯਤਨਾਂ ਦੇ ਵਿੱਚ ਰੁੱਝੇ ਨੇ ਕਿ ਅਸੀਂ ਪੰਥਕ ਸ਼ਕਤੀ ਇਕੱਠੀ ਕਰੀਏ ਹੁਣ ਮਨਪੀਤਿਆਲੀ ਦਾ ਟੀਚਾ ਇਹੀ ਹੈ ਕੇ ਪੰਥਕ ਤਾਕਤ ਇਕੱਠੀ ਹੋਵੇ ਉਹ ਇਥੋਂ ਤੱਕ ਕਹਿੰਦੇ ਨੇ ਕਿ ਅਗਰ ਸੁਖਬੀਰ ਸਿੰਘ ਬਾਦਲ ਕੁਰਬਾਨੀ ਦੇਣ ਨੂੰ ਤਿਆਰ ਹੋ ਜਾਣ ਤੇ ਫਿਰ ਰੌਲਾ ਹੀ ਕੋਈ ਨਹੀਂ ਸਾਰੀਆਂ ਪੰਥਕ ਧਿਰਾਂ ਇਕੱਠੀਆਂ ਨੇ ਤੇ ਸੁਖਬੀਰ ਬਾਦਲ ਨਵੀਂ ਲੀਡਰਸ਼ਿਪ ਨੂੰ ਉੱਭਰਨ ਦਾ ਮੌਕਾ ਦੇਣ ਤੇ ਫਿਰ ਤਾਂ ਸਰਕਾਰ ਬਿਨਾਂ ਕਿਸੇ ਦੇ ਸਮਰਥਨ ਤੋਂ ਕਿਸੇ ਦੀ ਲੋੜ ਤੋਂ ਆ ਸਕਦੀ ਹੈ ਮਨਪੀਤਿਆਲੀ ਅੰਮ੍ਰਿਤਪਾਲ ਦੀ ਧਿਰ ਵਾਰਿਸ ਪੰਜਾਬ ਦੇ ਸਮਰਥਨ ਚ ਨੇ ਤੁਹਾਨੂੰ ਯਾਦ ਹੋਣਾ ਜਦੋਂ 24 ਦੀਆਂ ਚੋਣਾਂ ਸੀ ਉਦੋਂ ਮਨਪੀਤਿਆਲੀ ਇਹ ਵੀ ਚਾਹੁੰਦੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਫਰੀਦਕੋਟ ਦੀ ਸੀਟ ਔਰ ਅਮਰਿਤਪਾਲ ਸਿੰਘ ਦੀ ਸੀਟ ਇਹ ਅਕਾਲੀ ਦਲ ਵੱਲੋਂ ਕੋਈ ਕੈਂਡੀਡੇਟ ਇੱਥੇ ਨਾ ਦਵੇ ਔਰ ਉਸ ਵੇਲੇ ਅਗਰ ਸੁਖਬੀਰ ਬਾਦਲ ਨੇ ਇਹ ਗੱਲਾਂ ਮੰਨੀਆਂ ਹੁੰਦੀਆਂ ਅਮਰਿਤਪਾਲ ਦੀ ਸੀਟ ਛੱਡੀ ਹੁੰਦੀ ਔਰ ਸਰਮਜੀਤ ਸਿੰਘ ਖਾਲਸਾ ਦੀ ਸੀਟ ਛੱਡੀ ਹੁੰਦੀ ਤੇ ਅੱਜ ਸੁਖਬੀਰ ਬਾਦਲ ਵਾਲੀ ਧਿਰ ਦੇ ਜ਼ਿਆਦਾ ਮੈਂਬਰ ਪਾਰਲੀਮੈਂਟ ਹੋ ਸਕਦੇ ਸੀ ਹੁਣ ਸਿਰਫ ਇੱਕ ਹੈ ਬੀਬੀ ਹਰਸ਼ਮਰਤ कौर ਬਾਦਲ ਸੋ ਇਸ ਕਰਕੇ ਇਹ ਫੈਸਲਿਆਂ ਦਾ ਪੰਥਕੇਕਤਾ ਵਾਲੇ ਫੈਸਲਿਆਂ ਦਾ ਬਹੁਤ ਅਸਰ ਪੈਂਦਾ ਏ ਔਰ ਜਿਹੜਾ ਹੀ ਟੈਸਟ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦਾ ਇਹਦਾ ਅਸਰ ਇਸ ਰੂਪ ਚ ਤਰਨਤਾਰਨ ਦੀ ਜ਼ਿਮਨੀ ਚੋਣ ਚ ਜਾਣਾ ਹੈ ਕਿ ਅੱਜ ਪੁਨਰ ਸੁਜੀਤ ਅਕਾਲੀ ਦਲ ਨਾਲ ਕਿੰਨੇ ਕ ਮੈਂਬਰ ਖੜੇ ਨੇ ਐਸਪੀਸੀ ਦੇ ਸੁਖਬੀਰ ਬਾਦਲ ਨਾਲ ਕਿੰਨੇ ਕ ਖੜੇ ਨੇ ਅਗਰ ਸਥਿਤੀਆਂ ਪਿਛਲੀ ਵਾਰ ਦੀ ਤਰ੍ਹਾਂ ਨੇ ਅਗਰ ਸਥਿਤੀਆਂ ਪਿਛਲੀ ਵਾਰ ਦੀ ਤਰ੍ਹਾਂ ਨੇ ਤੇ ਫੇਰ ਬੀਬੀ ਸ਼ਕਵਿੰਦਰ ਕੌਰ ਰੰਦਾਵਾ ਕਿੰਨੀਆਂ ਵੋਟਾਂ ਹਾਸਲ ਕਰਦੀਆਂ ਨੇ ਕਿ ਜਿੱਤ ਸਕਦੇ ਨੇ ਜਿੱਤਣ ਦੀ ਪੋਜੀਸ਼ਨ 'ਚ ਬਣਦੇ ਨੇ 2 ਨੰਬਰ ਤੇ ਰਹਿੰਦੇ ਨੇ 3 ਨੰਬਰ ਤੇ ਰਹਿੰਦੇ ਨੇ 1 ਤੇ ਰਹਿੰਦੇ ਨੇ ਕਿੰਨਾ ਵੋਟ ਸ਼ੇਅਰ ਅਕਾਲੀ ਦਲ ਨੂੰ ਮਿਲਦਾ ਹੈ ਕਿਉਂਕਿ 24 'ਚ ਜਦੋਂ ਲੋਕ ਸਭਾ ਦੀ ਚੋਣ ਸੀ ਤੇ ਅਮਰਿਤਪਾਲ ਸਿੰਘ ਨੇ ਅਕਾਲੀ ਦਲ ਦੇ ਕੈਂਡੀਡੇਟ ਵਿਰਸਾ ਸਿੰਘ ਵਲਟੋਹੜੀ ਦੀ ਜ਼ਮਾਨਤ ਜ਼ਬਤ ਹੋ ਗਈ ਸੀ ਪੰਜਾਬ 'ਚ 10 ਸੀਟਾਂ ਤੇ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋਈ ਸੀ ਇਸ ਪੱਖੋਂ ਮਹੱਤਵਪੂਰਨ ਹੈ ਵੀ ਵੀਰਨ ਦਾਵਾ ਔਰ ਅਗਰ ਪੁਨਰ ਸੁਜੀਤ ਅਕਾਲੀ ਦਲ ਔਰ ਇਹਨਾਂ ਦਾ ਕੈਂਡੀਡੇਟ ਚੰਗੀ ਵੋਟ ਲੈ ਜਾਂਦਾ ਸੋਹਣੀ ਵੋਟ ਲੈ ਜਾਂਦਾ ਐਸ்சிਪੀਸੀ ਦੀਆਂ ਚੋਣਾਂ 'ਚ ਉਹ ਦੇਖਣ ਵਾਲੀ ਗੱਲ ਹੈ ਬੀਬੀ ਜਗੀਰ कौर ਖੜਦੇ ਨੇ ਜਾਂ ਇਹਨਾਂ ਦੇ ਸਮਰਥਕ ਕੋਈ ਜਿਹੜੇ ਨੇ ਕੈਂਡੀਡੇਟ ਖੜਦੇ ਨੇ ਜਾਂ ਗੋਬਿੰਦ ਸਿੰਘ ਲੋਂਗੋਵਾਲ ਪ੍ਰਧਾਨਗੀ ਦੀ ਚੋਣ ਲੜਦੇ ਨੇ ਇਹ ਤਾਂ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ ਕਿ ਕੌਣ ਲੜਦਾ ਪਰ ਕਿਆਨੀ ਹਰਪ੍ਰੀਤ ਸਿੰਘ ਦੀ ਧਿਰ ਦੀ ਬਤਾਰ ਐਸਜੀਪੀਸੀ ਮੈਂਬਰ ਤਾਕਤ ਵਧਦੀ ਹੈ ਪਿਛਲੀ ਵਾਰੀ ਨਾਲੋਂ ਜਾਂ ਘਟਦੀ ਹੈ ਇਹਦਾ ਅਸਰ ਤਰਨਤਾਰਨ ਦੀ ਜ਼ਿਮਨੀ ਚੋਣ 'ਚ ਪੈਣਾ ਹੈ ਕਿਉਂਕਿ ਲੋਕਾਂ ਦੀ ਮਾਨਸਿਕਤਾ ਤੇ ਇਹ ਸਿੱਧਾ ਅਸਰ ਪੈਣਾ ਹੈ ਪਰ ਮਨਦੀਪ ਜੀ ਮੇਰਾ ਇਹ ਮੰਨਣਾ ਹੈ ਮੇਰਾ ਇਹ ਮੰਨਣਾ ਹੈ ਅਗਰ ਪਿਛਲੀ ਵਾਰ ਨਾਲੋਂ ਵੱਧ ਐਸਜੀਪੀਸੀ ਦੇ ਮੈਂਬਰ ਆ ਗਏ ਪੁਨਰ ਸੁਜੀਤ ਅਕਾਲੀ ਦਲ ਨਾਲ ਕਿਉਂਕਿ ਉਹ ਅੰਮ੍ਰਿਤਪਾਲ ਦੀ ਧਿਰ ਉੱਥੇ ਅਸੀਂ ਉਹਨੂੰ ਕਮਜ਼ੋਰ ਨਹੀਂ ਮੰਨ ਸਕਦੇ ਅੰਮ੍ਰਿਤਪਾਲ ਦੀ ਧਿਰ ਮજબૂત ਹੈ ਭਗਵੰਤ ਮਾਨ ਦੀ ਧਿਰ ਮજબૂત ਹੈ ਔਰ ਬੀਬੀ ਸੁਖਿੰਦਰ ਕੌਰ ਰੰਦਾਵਾ ਜਿਹੜੇ ਕੈਂਡੀਡੇਟ ਨੇ ਅਕਾਲੀ ਦਲ ਦੇ ਉਹਨਾਂ ਨੂੰ ਆਜ਼ਾਦ ਗਰੁੱਪ ਦਾ ਸਮਰਥਨ ਹਾਸਲ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਥਕ ਧਿਰਾਂ ਦੇ ਵਿੱਚ ਸੰਦੀਪ ਸਿੰਘ ਸ਼ਨੀ ਦਾ ਭਰਾ ਹੈ ਮਨਦੀਪ ਸਿੰਘ ਖਾਲਸਾ ਔਰ ਅਮਰਿਤਪਾਲ ਸਟਿੰਗ ਐਮਪੀ ਆਏ ਜਿਹੜੇ ਨੌਜਵਾਨ ਨੇ ਵਾਰਿਸ ਪੰਜਾਬ ਦੇ ਉਹਨਾਂ ਨੇ ਨਸ਼ਾ ਖਿਲਾਫ ਲੜਾਈ ਲੜੀ ਹੈ ਖੜਾਂਚ ਲੋਕਾਂ ਦੀ ਮਦਦ ਕੀਤੀ ਹੈ ਇਹ ਸਾਰੇ ਮਸਲੇ ਨੇ ਜਿਹੜੇ ਉਨ੍ਹਾਂ ਦੇ ਇਹਨਾਂ ਦਾ ਵੀ ਪ੍ਰਭਾਵ ਨਾਲ-ਨਾਲ ਜਾਣਾ ਹੈ ਸੋ ਅਗਰ ਐਸਜੀਪੀਸੀ ਦੀ ਚੋਣ ਚ ਕਿਤੇ ਕੋਈ ਵੱਡਾ ਫੇਰ ਬਦਲ ਉਲਟ ਫੇਰ ਹੋ ਗਿਆ ਇਹ ਫੇਰ ਪੁਨਰ ਸੁਜੀਤ ਅਕਾਲੀ ਦਲ ਦੇ ਹੱਕ ਚ ਬਹੁਤ ਵੱਡੀ ਗੱਲ ਜਾਊਗੀ ਅਗਰ ਪਿਛਲੀ ਵਾਰੀ ਬੀਬੀ ਜਗੀਰ ਕੌਰ ਨੂੰ 33 ਵੋਟਾਂ ਪਈਆਂ ਅਗਰ ਆਂਕੜਾ ਵੱਧ ਗਿਆ ਠੀਕ ਉਹਦਾ ਤਰਨ ਤਰਨ ਚ ਫਾਇਦਾ ਪੁਨਰ ਸੁਜੀਤ ਅਕਾਲੀ ਦਲ ਨੂੰ ਕਿਤਨਾ ਕਿਤੇ ਮਿਲੂਗਾ ਕਿ ਹੌਲੀ ਹੌਲੀ ਸਟੈਪ ਬਾਈ ਸਟੈਪ ਤੇ ਤੱਕਰੇਗਾ ਅਗਰ ਪਿਛਲੀ ਵਾਰ ਨਾਲ ਉਹ ਘਟ ਗਏ ਤੇ ਫਿਰ ਸੁਖਬੀਰ ਤੜਾ ਆਪਣੇ ਆਪ ਨੂੰ ਕਹੂਗਾ ਵੀ ਅਸੀਂ ਤਕੜੇ ਹੋ ਰਹੇ ਹਾਂ ਪਰ ਤਰਨ ਤਾਰਨ ਦੀ ਜ਼ਮਨੀ ਚੋਂ ਗਾ ਨਤੀਜਾ ਕੀ ਹੈ ਉਹਦਾ ਅਸਰ ਸਿੱਧਾ ਅਸੀਂ ਸਤਾਈ ਨਾਲ ਜੋੜ ਕੇ ਦੇਖ ਸਕਦੇ ਹਾਂ ਅਸੀਂ ਰੋਜ਼ ਗੱਲ ਕਰਦੇ ਹਾਂ ਸੋ ਆਉਂਦੇ ਸਮੇਂ 'ਚ ਵੀ ਕਰਦੇ ਰਵਾਂਗੇ ਪਰ ਕੱਲ ਦਾ ਦਿਨ ਹੈ ਜਿਹੜਾ ਜਨਰਲ ਇਜਲਾਸ ਦਾ ਮਨਦੀਪ ਸਿੰਘ ਜੀ ਉਹ ਬੜਾ ਮਹੱਤਵਪੂਰਨ ਹੈ ਉਹਦੇ ਤੇ ਨਜ਼ਰ ਬਣਾ ਕੇ ਰੱਖਦੇ ਜੀ ਸੋ ਡਾ ਜੀ ਬਹੁਤ ਬਹੁਤ ਧੰਨਵਾਦ ਤੁਸੀਂ ਬਹੁਤ ਹੀ ਅਹਿਮ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ ਸੋ ਦਰਸ਼ਕਾਂ ਤੋਂ ਵੀ ਇਜਾਜ਼ਤ ਲੈਂਦੇ ਆ ਜੀ ਬਹੁਤ ਬਹੁਤ ਧੰਨਵਾਦ ਸਸਿਕਾਲ ਜੀ ਔਰ ਕੋਈ ਵੀ تیر ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰੋ ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ ਬਹੁਤ ਧੰਨਵਾਦ